ਸਮਾਜ ਸੇਵਾ ਦੇ ਕੰਮ ਕਰਦੀ ਹੈ ਤੇ ਅੱਜ ਵੀ ਸੁਰੱਖਿਆ, ਗਊ ਸੁਰੱਖਿਆ ਨੂੰ ਲੈ ਕੇ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ।
ਹਾਂਜੀ, ਬਿਲਕੁਲ ਸਰ, ਅੱਜ ਰਾਸ਼ਟਰ ਗੌ ਰਕਸ਼ਾ ਮਹਾਸੰਘ ਤੋਂ ਦੁਬਾਰਾ ਤੋਂ ਅਸੀਂ ਭੁੱਖ ਹੜਤਾਲ 'ਤੇ ਬੈਠੇ ਹਾਂ। ਸਾਡੀਆਂ ਮੰਗਾਂ ਨੇ ਵੀ ਜਿਹੜਾ ਦੁਰਗਿਆਣਾ ਮੰਦਿਰ ਦੇ ਬਾਹਰ ਜਿਹੜੀਆਂ ਗਊਆਂ 50 ਤੋਂ ਉੱਪਰ ਜਿਹੜੀਆਂ ਗਊਆਂ ਬੈਠੀਆਂ ਹੁੰਦੀਆਂ, ਇੱਕ ਤੇ ਉਹਨਾਂ ਨੂੰ ਸ਼ੈਲਟਰ ਕੀਤਾ ਜਾਏ, ਜਿਹੜੇ ਇਲੀਗਲ ਡੇਅਰੀ ਵਾਲੇ ਨੇ ਉਹਨਾਂ ਨੂੰ ਵੀ ਜਿਹੜਾ ਵਾ ਉੱਥੋਂ ਜਿਹੜਾ ਚੁੱਕਿਆ ਜਾਏ, ਉਹਨਾਂ ਦੀ ਡੇਅਰੀ ਬੰਦ ਕਰਾਈ ਜਾਏ ਅਤੇ ਉਹਨਾਂ 'ਤੇ ਕਾਰਵਾਈ ਕੀਤੀ ਜਾਏ। ਉਹਦੇ ਨਾਲ ਨਾਲ ਸਾਡੇ ਨਾਲ ਇੱਕ ਜਿਹੜਾ ਅੱਜ ਪਰਿਵਾਰ ਮੌਜੂਦ ਹੈ, ਜਿਹਦੇ ਵਿੱਚ ਜਿਨ੍ਹਾਂ ਦੀ ਇੱਕ ਛੋਟੀ ਬੱਚੀ ਹੈ ਅਤੇ ਇੱਕ 7 ਸਾਲ ਦਾ ਬੇਟਾ, ਉਹਨਾਂ ਦੇ ਹਸਬੈਂਡ ਦੀ ਜਿਹੜੀ ਗਊ ਦੇ ਨਾਲ ਜਿਹੜੀ ਡੈਥ ਹੋ ਜਾਂਦੀ ਗੋਲਬਾਗ ਦੇ ਬਾਹਰ, ਅਤੇ ਅਸੀਂ ਉਹਨਾਂ ਨੂੰ ਜਿਹੜਾ ਮੁਆਵਜ਼ੇ ਦੀ ਵੀ ਜਿਹੜੀ ਮੰਗ ਕੀਤੀ ਹੈ। ਜਿੰਨੀ ਦੇਰ ਤੱਕ ਸਾਡੀਆਂ ਇਹ ਸਾਰੀਆਂ ਚੀਜ਼ਾਂ ਮੰਗਾਂ ਜਿਹੜੀਆਂ ਨਹੀਂ ਮੰਨੀਆਂ ਜਾਣਗੀਆਂ, ਉਨੀ ਦੇਰ ਤੱਕ ਅਸੀਂ ਇੱਥੇ ਭੁੱਖ ਹੜਤਾਲ 'ਤੇ ਬੈਠਾਂਗੇ।
ਕੀ ਸਮਝਦੇ ਹੋ ਰੋਹਨ ਜੀ, ਜਿਹੜਾ ਲਗਾਤਾਰ ਤੁਹਾਡੇ ਵੱਲੋਂ ਮੰਗ ਵੀ ਉਠਾਈ ਜਾਂਦੀ ਹੈ, ਗਊਆਂ ਦੇ ਹਾਦਸੇ ਵੀ ਹੁੰਦੇ ਆ, ਸੜਕਾਂ ਤੇ ਰੁਲਦੀਆਂ ਵੀ ਵੇਖੀਆਂ ਜਾਂਦੀਆਂ, ਕਿੱਥੇ ਕਮੀ ਸਮਝਦੇ ਹੋ ਕਿ ਫੇਰ ਧਰਨੇ ਪ੍ਰਦਰਸ਼ਨ ਕਰਨੇ ਪੈਂਦੇ ਆ ਕਿ ਜੇ ਨਹੀਂ ਸੁਣਵਾਈ ਹੁੰਦੀ?
ਬਿਲਕੁਲ ਸਰ, ਅਸੀਂ ਪਿਛਲੀ ਵਾਰੀ ਜਦੋਂ ਅਸੀਂ ਪ੍ਰੋਟੈਸਟ ਕੀਤਾ ਸੀਗਾ ਤਾਂ ਇੱਥੇ ਉੱਚ ਅਧਿਕਾਰੀ ਆਏ ਸੀ ਕਾਰਪੋਰੇਸ਼ਨ ਦੇ, ਉਹਨਾਂ ਨੇ ਸਾਡੇ ਨਾਲ ਉੱਥੇ ਜਾ ਕੇ ਦੋ ਤਿੰਨ ਜਿਹੜੀਆਂ ਗਊਆਂ ਦੀ ਸ਼ੁਰੂਆਤ ਕਰਤੀ ਚੁੱਕਣ ਦੀ ਅਤੇ ਸਾਨੂੰ ਆਸ਼ਵਾਸਨ ਦਿੱਤਾ ਕਿ ਥੋੜ੍ਹੇ ਸਮੇਂ ਤੱਕ ਸਾਰੀਆਂ ਗਊਆਂ ਚੁੱਕੀਆਂ ਜਾਣਗੀਆਂ ਅਤੇ ਤੁਸੀਂ ਆਪਣਾ ਜਿਹੜਾ ਵਾ ਭੁੱਖ ਹੜਤਾਲ ਸਮਾਪਤ ਕਰ ਦਿਓ। ਅਸੀਂ ਉਹਨਾਂ 'ਤੇ ਵਿਸ਼ਵਾਸ ਕੀਤਾ, ਲੇਕਿਨ ਇਸ ਵਾਰ ਜਿਹੜਾ ਅਸੀਂ ਉਹਨਾਂ ਦੀ ਕਿਸੇ ਵੀ ਗੱਲ ਦੇ ਵਿੱਚ ਨਹੀਂ ਆਵਾਂਗੇ। ਜਿੰਨੀ ਦੇਰ ਤੱਕ ਸਾਡੀਆਂ ਗਊਆਂ ਜਿਹੜੀਆਂ ਪੂਰੀਆਂ ਚੁੱਕੀਆਂ ਨਹੀਂ ਜਾਂਦੀਆਂ ਤੇ ਉਨੀ ਦੇਰ ਤੱਕ ਅਸੀਂ ਭੁੱਖ ਹੜਤਾਲ 'ਤੇ ਬੈਠੇ।
ਕੀ ਪ੍ਰਸ਼ਾਸਨ ਵੇਖ ਦੇ ਵਿੱਚ ਹੈਗਾ ਕਿ ਕਿਸੇ ਹੋਰ ਦੀ ਵੀ ਇਹ ਹਾਨੀ ਹੋਣੀ?
ਬਿਲਕੁਲ ਜੀ, ਸਾਨੂੰ ਤਾਂ ਇਹੀ ਲੱਗਦਾ ਵੀ ਕਾਰਪੋਰੇਸ਼ਨ ਜਿਹੜੀ ਹੈ ਇਸ ਉਡੀਕ ਦੇ ਵਿੱਚ ਹੈ ਵੀ ਹਾਂ ਵੀ ਕਿਸੇ ਹੋਰ ਦੀ ਡੈਥ ਹੋਏ ਤੇ ਉਹਦਾ ਜ਼ਿੰਮੇਵਾਰ ਜਿਹੜਾ ਵਾ ਕਾਰਪੋਰੇਸ਼ਨ ਕਮਿਸ਼ਨਰ ਹੋਣਗੇ, ਕਿਉਂਕਿ ਉਹਨਾਂ ਕੋਲ ਪੂਰਾ ਰਾਈਟ ਹੈ ਕਾਊ ਸੈਸ ਕਿਸ ਤਰੀਕੇ ਦੇ ਨਾਲ ਯੂਟੀਲਾਈਜ਼ ਕਰਨਾ ਅਤੇ ਕਿੱਦਾਂ ਜਿਹੜੀ ਲੋਕਾਂ ਦੀ ਸੇਫਟੀ ਉੱਥੇ ਕੀਤੀ ਜਾ ਸਕਦੀ ਹੈ।
ਜੇਕਰ ਅੱਗੇ ਵੀ ਕਾਰਪੋਰੇਸ਼ਨ, ਅੱਗੇ ਤੁਹਾਡੀ ਰਣਨੀਤੀ ਕੀ ਹੈ ਜੇ ਕਾਰਪੋਰੇਸ਼ਨ ਨਹੀਂ ਤੁਹਾਡੀ ਸੁਣਵਾਈ?
ਸਰ, ਅਸੀਂ ਬੈਠੇ ਹਾਂ, ਉਨੀ ਦੇਰ ਤੱਕ ਭੈਣ ਦੇ ਨਾਲ ਬੈਠਾਂਗੇ, ਸਾਡੇ ਨਾਲ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਏ, ਕਿਉਂਕਿ ਉਹ ਕੋਈ ਤਰਸ ਦੇ ਆਧਾਰ 'ਤੇ ਨਹੀਂ ਬੈਠੇ ਹੋਏ, ਉਹਨਾਂ ਦਾ ਰਾਈਟ ਪੈਂਦਾ, ਕਿਉਂਕਿ ਉਹਨਾਂ ਦੇ ਹਸਬੈਂਡ ਕਾਊ ਸੈਸ ਜਿਹੜਾ ਭਰਦੇ ਸੀਗੇ, ਕਾਊ ਸੈਸ 'ਚ ਉਹਨਾਂ ਨੂੰ ਜਿਹੜੇ ਪੈਸੇ ਜਿਹੜੇ ਦਿੱਤੇ ਜਾਣ।
ਹਾਂਜੀ ਮੈਮ, ਜਿਹੜੀ ਕਿਸ ਤਰ੍ਹਾਂ ਵਾਕਿਆ ਹੋਇਆ, ਜਿਹੜੀ ਇਹ ਡੈਥ ਹੋਈ ਸੀ, ਅੱਜ ਤੁਸੀਂ ਪ੍ਰਦਰਸ਼ਨ ਤੇ ਬੈਠੇ ਹੋ, ਕੀ ਮੰਗ?
26 ਜੂਨ ਨੂੰ ਮੇਰੇ ਹਸਬੈਂਡ ਦਾ ਐਕਸੀਡੈਂਟ ਹੋਇਆ ਸੀ ਇੱਕ ਗਾਂ ਦੇ ਅੱਗੇ ਆਉਣ ਦੇ ਕਾਰਨ। 2 ਜੁਲਾਈ ਨੂੰ ਉਹਨਾਂ ਦੀ ਡੈਥ ਹੋ ਗਈ ਸੀਗੀ। ਅਸੀਂ ਉਹਨਾਂ ਦੀ ਡੈਥ ਤੋਂ ਬਾਅਦ ਕਾਫੀ ਵਾਰੀ ਡੀਸੀ ਸਾਹਿਬ ਦੇ ਅੱਗੇ ਪੇਸ਼ ਹੋਏ ਸੀਗੇ ਕਿ ਸਾਡੀ ਕੋਈ ਸਹਾਇਤਾ ਕੀਤੀ ਜਾਵੇ, ਮਦਦ ਕੀਤੀ ਜਾਵੇ, ਸਾਨੂੰ ਮੁਆਵਜ਼ਾ ਦਿਵਾਇਆ ਜਾਏ, ਬਟ ਸਾਡੇ ਤੱਕ ਹਜੇ ਤੱਕ ਉਹਨਾਂ ਦੀ ਕੋਈ ਕਾਰਵਾਈ ਨਹੀਂ ਹੋਈ ਹੈ। ਉਸੀ ਕਾਰਵਾਈ ਨੂੰ ਨਾ ਹੋਣ ਦੇ ਕਾਰਨ ਅਸੀਂ ਅੱਜ ਡਾਕਟਰ ਰੋਹਨ ਮਹਿਰਾ ਦੇ ਨਾਲ ਪ੍ਰਦਰਸ਼ਨ 'ਤੇ ਬੈਠੇ ਹਾਂ, ਜਿਨ੍ਹਾਂ ਨੇ ਸਾਨੂੰ ਆਸ਼ਵਾਸਨ ਦਿਵਾਇਆ ਕਿ ਉਹ ਸਾਡਾ ਬਣਦਾ ਹੱਕ ਸਾਨੂੰ ਦਿਵਾਉਣਗੇ।
ਕਿਸ ਤਰ੍ਹਾਂ ਜਿਹੜਾ ਇਹ ਹਾਦਸਾ ਹੋਇਆ ਸੀ, ਕੀ ਕੋਈ ਲਾਪਰਵਾਹੀ ਸੀ ਜਾਂ ਕੀ ਕਾਰਨ ਸਮਝਦੇ ਹੋ?
ਸਰ, ਇਹ ਸਰਕਾਰ ਦੀ ਲਾਪਰਵਾਹੀ ਹੈ, ਜਿਨ੍ਹਾਂ ਨੇ ਆਪਣੀ ਗਾਂ ਇੰਨਾ ਕਾਊ ਸੈਸ ਲੈਣ ਤੋਂ ਬਾਅਦ ਵੀ ਗਾਵਾਂ ਨੂੰ ਕੰਟਰੋਲ 'ਚ ਨਹੀਂ ਰੱਖਿਆ, ਉਹਨਾਂ ਨੂੰ ਖੁੱਲ੍ਹੇ ਸੜਕਾਂ ਦੇ ਉੱਤੇ ਛੱਡਿਆ ਹੋਇਆ, ਜੋ ਕਿ ਅੱਗੇ ਆਉਣ ਦੇ ਨਾਲ ਮੇਰੇ ਪਰਿਵਾਰ ਦਾ ਨਹੀਂ, ਬਾਕੀ ਬਹੁਤ ਸਾਰੇ ਪਰਿਵਾਰ ਦੇ ਹਾਦਸੇ ਦਾ ਸ਼ਿਕਾਰ ਬਣ ਰਹੇ ਆ।
ਇਸ ਤਰ੍ਹਾਂ ਕਿ ਅੱਜ ਵੀ ਤੁਸੀਂ ਧਰਨੇ ਤੇ ਬੈਠੇ, ਤੁਹਾਡੀ ਵੀ ਮੰਗ ਨਹੀਂ ਮੰਨੀ ਗਈ?
ਅੱਗੇ ਜਾ ਕੇ ਤੁਹਾਡੀ ਕੀ ਰਣਨੀਤੀ?
ਸਰ, ਅੱਗੇ ਅਸੀਂ ਵੱਡੇ ਲੈਵਲ ਦੇ ਉੱਤੇ ਪ੍ਰਦਰਸ਼ਨ ਕਰਾਂਗੇ। ਅਜੇ ਤੱਕ ਤੇ ਸਾਨੂੰ ਕੋਈ ਮਿਲਣ ਨਹੀਂ ਆਇਆ ਹੈ, ਪਰ ਅਸੀਂ ਸਰਕਾਰ ਨੂੰ ਪਹਿਲੇ ਵੀ ਮੰਗ ਕੀਤੀ ਹੈ ਕਿ ਸਾਡਾ ਬਣਦਾ ਹੱਕ ਸਾਨੂੰ ਦਿਵਾਇਆ ਜਾਏ, ਗਾਵਾਂ ਨੂੰ ਸੜਕਾਂ ਤੋਂ ਚੁੱਕਿਆ ਜਾਏ ਤਾਂ ਕਿ ਕੋਈ ਹੋਰ ਪਰਿਵਾਰ ਨਾ ਉਜੜ ਸਕੇ।